ਕਿਨਾਰੇ ਤੁਹਾਡਾ ਹਾਂਜੀ ਜਗਜੀਤ ਸਿੰਘ ਸਰਪੰਚ ਬੁੱਲੇ ਨਿਕਾ ਸਰ ਕੀ ਘਟਨਾ ਕਰਮ ਲੜਾਜ ਹੋਇਆ ਜੀ ਜੀ ਮੈਂ ਰਹੀ ਸੀਗਾ ਮੈਨੂੰ ਪਿੰਡ ਤੋਂ ਫੋਨ ਗਿਆ ਵੀ ਇਦਾਂ ਇੱਕ ਦੇਵ ਸਿੰਘ ਮੁੰਡਾ ਵਾ ਉਹਨੇ ਆਪਣੀ ਘਰ ਵਾਲੀ ਨੂੰ ਅੱਗ ਲਾ ਕੇ ਸਾੜਤਾ ਜੀ ਠੀਕ ਹੈ ਹਾਂਜੀ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪ੍ਰਸ਼ਾਸਨ ਨੂੰ ਪਿੰਡ ਵਾਲਿਆਂ ਨੇ ਸੂਚਿਤ ਕੀਤਾ ਉਹਨਾਂ ਨੇ ਆਣ ਕੇ ਮੌਕੇ ਤੇ ਸਾਰੀ ਸੜਬੋਡੀ ਕਬਜ਼ੇ ਚ ਲੈ ਲਈ ਉਹਨਾਂ ਕਾਰਵਾਈ ਕਰਕੇ ਤੇ ਦੋਸ਼ੀ ਦੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਆ ਜੀ ਕੋਈ ਕਾਰਨ ਪਤਾ ਲੱਗਾ ਜੀ ਕਿਉਂ ਸਾੜਿਆ ਉਹਨੂੰ ਨਹੀਂ ਕੋਈ ਉਹਨਾਂ ਦੀ ਕੋਈ ਘਰੇਲੂ ਕੋਈ ਲੜਾਈ ਝਗੜਾ ਹੋ ਸਕਦਾ ਜੀ ਕਿਸੇ ਨੂੰ ਕੋਈ ਇਹ ਨਹੀਂ ਪਤਾ ਹਾਂ ਉਹ ਕੋਨੇ ਸਾਲਰ ਚ ਰਹਿੰਦਾ ਇਸ ਸਾਲਰ ਚ ਦੋਵੇਂ ਜੀ ਰਹਿੰਦੇ ਆ ਜੀ ਠੀਕ ਆ ਕਿੰਨਾ ਚਿਰ ਹੋ ਗਿਆ ਉਹਨੂੰ ਵਿਆਹ ਨੂੰ ਇਹਨਾਂ ਦੇ ਵਿਆਹ ਨੂੰ ਮੇਰੇ ਖਿਆਲ ਪੰਜ ਚਾਰ ਸਾਲ ਹੋ ਹੀ ਗਏ ਹੋਣਗੇ ਜੀ 2.5 ਥੋੜਾ ਜਿਹਾ ਸਾਲ 2.5 ਸਾਲ ਹੋ ਗਿਆ 1.5 ਸਾਲ ਇਹ ਸਾਰੇ ਪਰਿਵਾਰ ਤੋਂ ਆਪਣੇ ਬ੍ਰਦਰ ਤੋਂ ਅੜ ਰਹਿਂਦਾ ਜੀ ਇੱਥੇ ਠੀਕ ਆ ਤੇ ਬਾਕੀ ਪਰਿਵਾਰ ਕਿੱਥੇ ਰਹਿੰਦਾ ਬਾਕੀ ਪਰਿਵਾਰ ਇਹਦਾ ਬ੍ਰਦਰ ਆ ਜੀ ਉਹ ਪ ਹਾਂ ਜੇ ਹੁਣ ਜਿਹੜਾ ਸੀਗਾ ਕੀ ਕੰਮ ਕਰ ਇਹਦਾ ਲੜਕੇ ਦਾ ਇਹ ਦਿਹਾੜੀ ਧੂੜੀ ਕਰਦਾ ਸੀਗਾ ਜੀ ਜਾਂ ਕਈ ਵਾਰ ਮਿਸਤਰੀਆਂ ਮਿਸਤਰੀ ਦਾ ਕੰਮ ਵੀ ਕਰ ਲੈਂਦਾ ਸੀ ਆਮ ਉਹਦਾ ਦਿਹਾੜੀ ਧੂੜੀ ਵੀ ਕਰ ਲੈਂਦਾ ਸੀ ਉਹਤੋਂ ਕਾਰਨ ਪਤਾ ਲੱਗਾ ਵੀ ਕਿਉਂ ਨਹੀਂ ਕੋਈ ਕਾਰਨ ਨਹੀਂ ਪਤਾ ਲੱਗਾ ਜੀ ਕਾਰਨ ਤੇ ਹੁਣ ਜੋ ਅਰਸਟ ਹੋਊਗਾ ਫਿਰ ਪਤਾ ਲੱਗੂਗਾ ਜੀ ਬੱਚੇ ਗਰਭਵਤੀ ਜੀ ਬੱਚੇ ਗਰਭਵਤੀ ਦੋ ਉਹਨਾਂ ਦੀ ਲੜਕੀ ਦੀ ਮਾਂ ਨੇ ਦੱਸਿਆ ਵੀ ਦੋ ਬੱਚੇ ਹੋਣ ਵਾਲੇ ਸੀਗੇ ਪ੍ਰੈਗਨੈਂਸੀ ਇਹਨਾਂ ਦੇ ਨੇ ਕੋਈ ਬੱਚਾ ਨਹੀਂ ਨਹੀਂ ਪਹਿਲਾਂ ਨਹੀਂ ਬਚਾਉਗੇ ਕੋਈ ਨੇ ਦੀਕੀਆਂ ਤੋਂ ਜਾਂ ਫਿਰ ਆਂਡ ਗਵਾਂ ਤੋਂ ਕਦੀ ਅਕਸਰ ਝਗੜਾ ਜਾਂ ਫਿਰ ਕੋਈ ਹੋਰ ਕਾਰਨ ਨਹੀਂ ਕੋਈ ਇਹ ਚੀਜ਼ ਨਹੀਂ ਪਤਾ ਲੱਗੀ ਨਹੀਂ ਇਹ ਇਹ ਨਹੀਂ ਗੱਲ ਪਤਾ ਲੱਗੀ ਮੁੱਖ ਹਲੇ ਤੱਕ ਪਤਾ ਨਹੀਂ ਕਿ ਕਿਉਂ ਮੁੱਖ ਹਜੇ ਤੱਕ ਪਤਾ ਨਹੀਂ ਜੀ ਇਹ ਨਹੀਂ ਲੱਗਾ ਜੀ ਬਹੁਤ ਮਾੜਾ ਹੋਇਆ ਜੀ ਬੜਾ ਮਾੜਾ ਬੜੀ ਨਾਈਸ ਕੁੜੀ ਸੀਗੀ ਬਹੁਤ ਵਧੀਆ ਅਸੀਂ ਤੇ ਉਹ ਕਹਿੰਨੇ ਵੀ ਜਿਹੜੇ ਦੋਸ਼ੀ ਫੜੇ ਜਾਂਦੇ ਹਨ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ ਇੱਕ ਵਿਚਾਰੀ 23 ਸਾਲ ਦੀ ਲੜਕੀ ਸੀ ਦੂਸਰਾ ਜੀ ਉਹ ਦੋ ਬੱਚਿਆਂ ਦੀ ਮਾਂ ਬਣਨ ਵਾਲੀ ਸੀਗੀ ਹੈ ਜੀ ਤੇ ਬੜਾ ਜਿਆਦਾ ਦੁੱਖ ਲੱਗਾ ਜੀ ਇਹ ਗੱਲ ਸੁਣ ਕੇ ਉਹ ਪੌਣ ਦੇ ਮੌਕੇ ਮੌਕੇ ਤੇ ਆਣ ਕੇ ਉਹਨਾਂ ਨੇ ਉਸੇ ਵੇਲੇ ਸਾਰੀ ਕਾਰਵਾਈ ਕੀਤੀ ਹੈ ਜੀ ਕਿੰਨੇ ਵਜੇ ਦੀ ਘਟਨਾ ਜੀ ਇਹ ਘਟਨਾ ਹੋਈ ਕਿ ਜੀ ਕੋਈ ਮੇਰੇ ਖਿਆਲ ਨਾਲ 12 ਕ ਦੇ ਕਰੀਬ ਸਾਨੂੰ ਪਤਾ ਲੱਗਾ 12 ਵਜੇ ਦੇ ਹਾਂਜੀ ਤੇ ਉਸੇ ਵੇਲੇ ਮਰਲ ਪੰਜ ਸੱਤ ਮਿੰਟ ਦੀ ਪ੍ਰਸ਼ਾਸਨ ਆ ਗਿਆ ਜੀ ਪੁਛ ਆ ਗਿਆ ਕੀ ਮਾਮਲਾ ਹੈਗਾ ਜੀ ਸਾਰਾ ਜਿਹੜਾ ਇਹ ਲਕਟੂ ਨੂੰ ਲੈ ਕੇ ਜੀ ਸਾਰਾ ਯਾਦ ਤਲਾਬ ਮਿਲੀ ਸੀਗੀ ਪਿੰਡ ਬੂਲੇ ਨੰਗਲ ਇੱਕ ਪਿੰਕੀ ਨਾਂ ਦੀ ਔਰਤ ਨੂੰ ਉਸਦੇ ਪਤੀ ਨੇ ਅੱਗ ਲਾ ਕੇ ਸੜ ਕੇ ਮਾਰ ਦਿੱਤਾ ਹੈਗਾ ਮੌਕੇ ਤੇ ਪੁੱਜੇ ਆ ਮੌਕੇ ਤੇ ਲਟਕੀ ਦੇ ਵਾਰਸ ਪਿੰਡ ਕਲੀਰਕ ਮਾਨਾ ਤੋਂ ਪਹੁੰਚੂਕੇ ਨੇ ਜੋ ਸਟੇਟਮੈਂਟ ਦਿੰਦੇ ਨੇ ਉਸ ਆਧਾਰ ਤੇ ਅਗਲੀ ਕਾਰਵਾਈ ਕਰ ਦਿੱਤੀ ਜਾਊਗੀ ਕੀ ਨਾਮ ਹੈਗਾ ਜੀ ਇਹਦੇ ਜਿਹੜੇ ਪਤੀ ਦਾ ਜਿਹਦੇ ਪਤੀ ਦਾ ਨਾਮ ਸੁਖਦੇਵ ਸਿੰਘ ਲਾੜੀ ਹੈ ਜੀ ਠੀਕ ਹੈ ਤੇ ਕੀ ਕੰਮ ਕਰਦਾ ਇਹ ਮਿਹਨਤ ਦਾ ਕੰਮ ਕਰਦਾ ਮਿਹਨਤ ਨੂੰ ਠੀਕ ਹੈ ਸਰ ਕੋਈ ਕਾਰਨ ਪਤਾ ਲੱਗਾ ਹੁਣ ਤੱਕ ਕਿਸ ਕਾਰਨ ਜੀ ਇਨਵੈਸਟੀਗੇਸ਼ਨ ਪੁੱਜੇ ਆ ਜਿਉਂ ਜਿਉਂ ਗਾਂ ਚੱਲਦੀ ਆ ਫਿਰ ਕਲੀਅਰ ਹੋ ਜੂਗੀ ਠੀਕ ਹੈ ਤੇ ਕਿੰਨਾ ਕ ਸਮਾਨ ਕੀ ਸੜਿਆ ਅੰਦਰ ਹੋਰ ਸਮਾਨ ਮੌਕੇ ਤੇ ਜਿਹੜੀ ਮੰਜੇ ਤੇ ਪਈ ਸੀ ਮੰਜੇ ਦਾ ਵਾਂ ਸੜ ਗਿਆ ਅੱਗੇ ਫ੍ਰਿਜ ਸੀਗੀ ਇੱਕ ਕਬਡ ਸੀਗਾ ਛੋਟਾ ਲੱਕੜ ਦਾ ਉਹ ਸੜ ਗਿਆ ਉਹ ਸਾਰੇ ਅੰਦਰੋਂ ਸੜ ਪਏ ਹਾਂ ਇਹ ਸਮਾਨ ਸੜ ਗਿਆ ਸੜ ਗਿਆ ਸੜ ਗਿਆ ਔਰ ਜਿਹੜੇ ਪਰਿਵਾਰਕ ਮੈਂਬਰ ਹੈਗੇ ਕੰਨਾਂ ਕਿਥੇ ਹੋ ਗਏ ਨੂੰ ਲੜਕੀ ਦੇ ਵਿਆਹ ਨੂੰ ਇਹਨੂੰ 2.5 ਸਾਲ ਹੋਏ ਜੀ ਵਿਆਹ ਨੂੰ ਤੇ ਇਹ ਲੜਕੀ ਪ੍ਰੈਗਨੈਂਟ ਸੀਗੀ ਹਾਂ ਉਹਦੇ ਮਾਂ ਦੇ ਦੱਸਲ ਮੁਤਾਬਕ ਹੈ ਇਹ ਪ੍ਰੈਗਨੈਂਟ ਸੀ ਦੋ ਬੱਚੇ ਕਹਿ ਜਾਂਦੇ ਆ ਰ ਟਵਿਨ ਸੀ ਅੰਦਰ ਉਹ ਪੈਦਾ ਹੋ ਰਹੇ ਇਹ ਇਹ ਪੋਸਟਮਾਰਟਮ ਦਾ ਬਾਕੀ ਕਲੀਅਰ ਹੋਊਗਾ ਜੀ ਇਹ ਤੋਂ ਉਹਦੀ ਮਾਂ ਦੇ ਦੱਸਲ ਮੁਤਾਬਕ ਹੈ ਠੀਕ ਹੈ ਫਿਲਹਾਲ ਸਿਰ ਹੁਣ ਤੱਕ ਕੋਈ ਫਸਟ ਇਨਫੋਰਮੇਸ਼ਨ ਜੇ ਪਤਾ ਲੱਗਾ ਕਿ ਕੀ ਕਾਰਨ ਹੈ ਇਹਦਾ ਕారణ ਇਹਦੇ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਣਗੇ ਕਿ ਉਹਦੇ ਪਤੀ ਨੇ ਇਹਨੂੰ ਕਿਉਂ ਸੜ ਕੇ ਮਾਰਿਆ ਠੀਕ ਹੈ ਮਿਲਜਮ ਦੀ ਪਾਲ ਕੀਤੀ ਜਾ ਰਹੀ ਹੈ ਮਿਲਜਮ ਦੀ ਪਾਲ ਕੀਤੀ ਜਾ ਰਹੀ ਹੈ ਜਲਦੀ ਗ੍ਰਿਫਤਾਰ ਕਰ ਲਿਆ ਜਾਓ ਠੀਕ ਹੈ ਪਰਿਵਾਰਕ ਮੈਂਬਰ ਉਹਨਾਂ ਦੇ ਕੀ ਨਾਮ ਹੈ ਲੜਕੀ ਵੱਲੋਂ ਲੜਕੀ ਦੀ ਮਾਤਾ ਆਈ ਹੈ ਪਿੰਕ ਜੋਤੀ ਠੀਕ ਹੈ ਪਤਨੀ ਵੀਰ ਸਿੰਘ ਜਾਂਚ ਕੀਤੀ ਜਾ ਰਹੀ ਸਰ ਜਾਂਚ ਕੀਤੀ ਜਾ ਰਹੀ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ